ਤੇ ਵਿਆਹ ਤੇ ਵੀ ਖਰਚਾ ਲੱਗਣਾ। ਸਾਰੇ ਪੱਤਰ ਮੈਂ ਵਾਹ ਕੇ ਵੇਖ ਲਏ। ਇਦਾਂ ਕਰਦੀ ਆ ਵੀ ਹੁਣ ਰੁਪਿੰਦਰ ਦਾ ਨਾ ਚੋਰੀ ਦਾ ਨਾਂ ਲਾਉਣੀ ਆ, ਫੇਰ ਮਾਤਾ ਇਹਨਾਂ ਨੂੰ ਇੱਥੋਂ ਘੱਲੂਗੀ ਤੇ ਨਾਲੇ ਮੈਨੂੰ ਵਿਆਹ ਤੇ ਨਾ ਖਰਚਾ ਲਾਉਣਾ ਪਊਗਾ। ਇਹੋ ਕੰਮ ਕਰਨਾ ਪੈਣਾ ਹੁਣ ਮੈਨੂੰ। ਹੋਣਾ ਕੀ ਆ, ਮੈਂ ਪਰਸ 'ਚ ਪੈਸੇ ਰੱਖੇ ਸੀ ਅਲਮਾਰੀ ਦੇ ਵਿੱਚ ਤੇ ਪੈਸੇ ਉੱਥੇ ਹੈ ਹੀ ਨਹੀਂਗੇ ਹੁਣ।
ਆਹ, ਉਹ ਕਿੰਨ ਕੱਢ ਲਏ ਪੈਸੇ ਤੇਰੇ? ਅੱਗੇ ਨਾ ਕਦੇ ਪਿੱਛੇ ਨਾ।
ਉਹੀ ਤੇ ਮੈਂ ਕਹਿਣ ਡਈ ਆ, ਇੰਨੇ ਚਿਰ ਦੇ ਅਸੀਂ ਰਹਿਣ ਡਏ ਆ, ਕਦੀ ਸਾਡੇ ਪੈਸੇ ਨਹੀਂ ਨਿਕਲੇ ਹੈਗੇ।
ਨਹੀਂ ਤੇ ਬੱਚੇ ਨਿਆਣੇ ਵੀ ਕਦੋਂ ਦੇ ਆਏ ਨੇ, ਕਦੀ ਇਹੋ ਜਿਹਾ ਕੰਮ ਕੀਤਾ ਹੀ ਨਹੀਂ। ਇਹ ਕਿੰਨ ਕੱਢ ਲਏ ਆ?
ਮੈਨੂੰ ਇਹ ਨਹੀਂ ਪਤਾ ਮੰਮੀ, ਤੁਸੀਂ ਮੈਨੂੰ ਕੱਪੜਿਆਂ ਵੱਲੋਂ ਕਿਹਾ ਸੀ ਨਾ ਤੇ ਮੈਂ ਸੋਚਿਆ ਵੀ ਚੱਲ।
ਆਹ ਰੌਲਾ ਕਾਹਦਾ ਪੈਣ ਡਿਆ ਸੀ ਭਲਾ?
ਮੈਂ ਤੈਨੂੰ ਇਹੋ ਹੀ ਗੱਲ ਦੱਸਣ ਆਈ ਆ ਵੀ ਹੁਣ ਹੋਰ ਹੀ ਇੱਕ ਇਲਜ਼ਾਮ ਲੱਗ ਗਿਆ ਪੁੱਤ।
ਕੀ ਹੋ ਗਿਆ ਨਾਨੀ?
ਉਹ ਮਾਮੀ ਤੁਹਾਡੀ ਆਂਦੀ ਮੇਰੇ ਪੈਸੇ ਕੱਢ ਲਏ ਅਲਮਾਰੀ ਚੋਂ।
ਕਿੰਨੇ?
ਤੁਹਾਡਾ ਹੀ ਨਾਂ ਲਾਉਂਦੀ ਆ, ਹੋਰ ਕਿਹਦਾ ਲਾਉਣਾ ਇੱਥੇ ਤੀਜੇ ਦਾ?
ਨਾਨੀ, ਇਹ ਤੇ ਗੱਲ ਤੁਹਾਨੂੰ ਵੀ ਪਤਾ ਵਾ ਵੀ ਦੀਦੀ ਘਰ ਦਾ।
ਇਦਾਂ ਨਹੀਂ ਇਹ ਗੱਲ ਬਣਨੀ। ਹੁਣ ਉਹ ਵੀ ਆਖੀ ਜਾਂਦੀ ਹੈ ਕਿ ਇਹਦਾ ਵਿਆਹ ਕਰ ਦੋ ਤੇ ਵਿਆਹ ਤੇ ਵੀ ਖਰਚਾ ਲੱਗਣਾ। ਸਾਰੇ ਪੱਤਰ ਮੈਂ ਵਾਹ ਕੇ ਵੇਖ ਲਏ। ਇਦਾਂ ਕਰਦੀ ਆ ਵੀ ਹੁਣ ਰੁਪਿੰਦਰ ਦਾ ਨਾ ਚੋਰੀ ਦਾ ਨਾਂ ਲਾਉਣੀ ਆ, ਫੇਰ ਮਾਤਾ ਇਹਨਾਂ ਨੂੰ ਇੱਥੋਂ ਘੱਲੂਗੀ ਤੇ ਨਾਲੇ ਮੈਨੂੰ ਵਿਆਹ ਤੇ ਨਾ ਖਰਚਾ ਲਾਉਣਾ ਪਊਗਾ। ਇਹੋ ਕੰਮ ਕਰਨਾ ਪੈਣਾ ਹੁਣ ਮੈਨੂੰ। ਚਲੋ, ਇੱਥੇ ਰਹਿਣ ਦਿੰਦੀ ਹਾਂ ਪਰਸ, ਉਹਦਾ ਨਾਂ ਲਾਉਂਦੀ ਹੁਣ ਤੇ ਆਪੇ ਨਾਲੇ ਫੇਰ ਮਾਤਾ ਇੱਥੋਂ ਕੱਢੂਗੀ ਨਾ। ਮੈਂ ਜਾ ਕੇ ਕਹਿੰਨੀ ਆ ਵੀ ਮੰਮੀ, ਮੇਰੇ ਤੇ ਪੈਸੇ ਨਿਕਲ ਗਏ, ਤੇ ਪੈਸੇ ਤੇ ਪਰਸ ਚ ਅੱਗੇ ਹੀ ਹੈ ਨਹੀਂ। Mummy, mummy!
ਇਹ ਪਤਾ ਨਹੀਂ ਕੀ ਡਈ ਆਵਾਜ਼ਾਂ ਮਾਰਨ, ਰੌਲੀ ਪਾਉਣ। ਇਹਦਾ ਨਹੀਂ ਪਤਾ ਲੱਗਦਾ ਕੀ ਕਰਨ ਡਈ ਆ। ਹੁਣ ਵੇਖਾਂ ਜਾ ਕੇ ਉੱਠ ਕੇ ਕਾਹਦੀ ਰੌਲੀ ਪਾਈ ਆ। ਚੱਲ ਮੈਂ ਨਾ ਉੱਠ ਕੇ ਵੇਖ ਹੀ ਆਉਣੀ ਆ ਜਾ ਕੇ ਕੀ ਆਂਦੀ ਆ। ਦੱਸ ਕੁੜੀਏ, ਮੈਂ ਤਾਂ ਅੱਗੇ ਆਈ ਮੈਂ ਉੱਠ ਕੇ, ਪਤਾ ਨਹੀਂ ਕੀ ਰੌਲੀ ਪਾਈ ਆ, ਕੀ ਗੱਲ ਵਾ।
ਦੱਸਣਾ ਮੈਂ ਕੀ ਆ?
ਹਾਂ।
ਉਹ ਗੱਲ ਹੀ ਹੋ ਗਈ ਉਹ ਜਿਹਦਾ ਡਰ ਸੀ।
ਕੀ ਹੋਇਆ?
ਹੋਣਾ ਕੀ ਆ, ਮੈਂ ਪਰਸ 'ਚ ਪੈਸੇ ਰੱਖੇ ਸੀ ਅਲਮਾਰੀ ਦੇ ਵਿੱਚ ਤੇ ਪੈਸੇ ਉੱਥੇ ਹੈ ਹੀ ਨਹੀਂਗੇ ਹੁਣ।
ਆਹ, ਉਹ ਕਿੰਨ ਕੱਢ ਲਏ ਪੈਸੇ ਤੇਰੇ? ਅੱਗੇ ਨਾ ਕਦੇ ਪਿੱਛੇ ਨਾ।
ਉਹੀ ਤੇ ਮੈਂ ਕਹਿਣ ਡਈ ਆ, ਇੰਨੇ ਚਿਰ ਦੇ ਅਸੀਂ ਰਹਿਣ ਡਏ ਆ, ਕਦੀ ਸਾਡੇ ਪੈਸੇ ਨਹੀਂ ਨਿਕਲੇ ਹੈਗੇ।
ਨਹੀਂ ਤੇ ਬੱਚੇ ਨਿਆਣੇ ਵੀ ਕਦੋਂ ਦੇ ਆਏ ਨੇ, ਕਦੀ ਇਹੋ ਜਿਹਾ ਕੰਮ ਕੀਤਾ ਹੀ ਨਹੀਂ। ਇਹ ਕਿੰਨ ਕੱਢ ਲਏ ਆ?
ਮੈਨੂੰ ਇਹ ਨਹੀਂ ਪਤਾ ਮੰਮੀ, ਤੁਸੀਂ ਮੈਨੂੰ ਕੱਪੜਿਆਂ ਵੱਲੋਂ ਕਿਹਾ ਸੀ ਨਾ ਤੇ ਮੈਂ ਸੋਚਿਆ ਵੀ ਚੱਲ ਵੇਖਦੀ ਜੇ ਪੈਸੇ ਹੋਣਗੇ ਤੇ ਕੱਪੜੇ ਲਿਆ ਹੀ ਦਿੰਨੀ ਆ। ਤੇ ਪਰਸ 'ਚ ਪੈਸੇ ਹੀ ਹੈ ਨਹੀਂ ਆ।
ਆਹੋ। ਪੈਸੇ ਕੌਣ ਕੱਢ ਕੇ ਲੈ ਗਿਆ ਘਰ ਚੋਂ?
ਕੱਢਣੇ ਕਿੰਨੇ ਆ? ਉਹ ਜਿਹੜੀ ਆਈ ਆ ਉਹਨੇ ਹੀ ਕੱਢੇ ਹੋਣੇ, ਹੋਰ ਸਾਡੇ ਘਰ ਕੌਣ ਹੁੰਦਾ ਤੀਜਾ ਜਣਾ?
ਆਹ, ਹੁਣ ਤਾਂ ਕਦੀ ਇਹੋ ਜਿਹਾ ਕੰਮ ਧੀਏ ਕੀਤਾ ਹੀ ਨਹੀਂ।
ਮੈਨੂੰ ਮੰਮੀ ਇਹ ਨਹੀਂ ਪਤਾ ਵੀ ਕੀਤਾ ਵਾ ਕਿ ਨਹੀਂ ਕੀਤਾ, ਪਰ ਇਹ ਕੰਮ ਹੁਣ ਹੋ ਗਿਆ ਵਾ।
ਹੋ ਫਿਰ ਕਿੱਦਾਂ ਗਿਆ ਵਾ? ਉਹ ਕੁੜੀ ਤੇ ਇਹੋ ਜਿਹੀ ਹੈ ਹੀ ਨਹੀਂ ਵਿਚਾਰੀ, ਇਹੋ ਜਿਹੀ ਚੋਰੀ ਚਾਰੀ ਦੀ ਉਹਨਾਂ ਬੱਚਿਆਂ ਨੂੰ ਆਦਤ ਹੀ ਨੀ ਗੀ। ਮੰਗ ਕੇ ਚੀਜ਼ ਲੈਂਦੇ ਨੇ ਉਹ।
ਅੱਗੇ ਨਹੀਂ ਆਦਤ, ਉੱਥੇ ਚੋਰੀ ਕਿੰਨੇ ਕਰਨੀ ਸੀ? ਉੱਥੇ ਹੈ ਕੀ ਸੀ ਇਹਨਾਂ ਕੋਲ ਚੋਰੀ ਕਰਨ ਵਾਲਾ ਜਿਹੜਾ ਇਹਨਾਂ ਨੇ ਕਰਨਾ ਸੀ?
ਚਲੋ
ਇੱਥੇ ਹੁਣ ਉਹਨੂੰ ਸਾਹਮਣੇ ਦਿਖਦੇ ਹੋਣੇ ਆ, ਸਫਾਈ ਕਰਨ ਡਈ ਹੋਣੀ ਆ ਤੇ ਕੱਢ ਕੇ ਲੈ ਗਈ ਹੋਣੀ ਆ।
ਚਲੋ ਕੋਈ ਨਹੀਂ, ਪੁੱਛਣੀ ਆ ਮੈਂ ਉਹਨੂੰ ਭਲਾ, ਪਰ ਮੈਨੂੰ ਯਕੀਨ ਨਹੀਂ ਆਉਂਦਾ।
ਪੁੱਛੋਗੇ? ਪੁੱਛਣਾ ਨਹੀਂ ਹੈ ਹੋਰ?
ਆਹ, ਮੈਨੂੰ ਯਕੀਨ ਨਹੀਂ ਆਉਂਦਾ ਉਦਾਂ ਮੈਂ ਪੁੱਛ ਲੈਣੀ।
ਤੁਹਾਨੂੰ ਨਹੀਂ ਯਕੀਨ ਆਉਣਾ, ਤੁਹਾਨੂੰ ਤੇ ਯਕੀਨ ਹੈ ਹੀ ਨਹੀਂ ਹੈ ਤੇ ਉਹਨਾਂ ਤੇ ਯਕੀਨ ਹੈਗਾ, ਮੇਰੇ ਤੇ ਯਕੀਨ ਹੈ ਨਹੀਂਗਾ ਤੁਹਾਨੂੰ।
ਚਲੋ ਪੁੱਛਣੀ ਆ ਨਾ ਮੈਂ, ਜੇ ਉਹਨੇ ਕੱਢੇ ਹੋਣਗੇ ਤੇ ਤਾਂ ਵੀ ਉਹਨੇ ਦੱਸ ਹੀ ਦੇਣਾ ਵਾ, ਮੁਕਰਦੀ ਨਹੀਂ ਮੇਰੇ ਕੋਲੋਂ। ਤੇ ਜੇ ਨਾ ਕੱਢੇ ਹੋਏ ਤੇ ਫਿਰ ਕਿਹਦਾ ਨਾਂ ਲਾਉਣਾ?
ਦੱਸਣਾ ਉਹਨੇ ਕਿੱਥੋਂ ਆ ਮੰਮੀ?
ਨਾ ਕੱਢੇ ਹੋਏ ਕੁੜੀ ਨੇ ਫਿਰ ਕਿਹਦਾ ਨਾਂ ਲਾਉਣਾ?
ਲੈ, ਉਹਨੇ ਕਿੱਥੋਂ ਦੱਸਣਾ? ਉਹਨੇ ਮੰਨਣਾ ਵਾ ਵੀ ਮੈਂ ਪੈਸੇ ਕੱਢੇ ਆ?
ਉਹਨੇ ਕਿਹੜੇ ਲਾਂਭੇ ਵਰਤ ਲੈਣੇ ਆ? ਪਤਾ ਨਹੀਂ ਲੱਗਣਾ ਖਰਚਦੀ ਦਾ, ਜੇ ਖਰਚੂਗੀ ਤੇ ਪਤਾ ਲੱਗ ਹੀ ਜਾਣਾ।
ਰੱਖ ਲੂਗੀ ਕਿ ਮੁੜ ਕੇ ਜਾਊਗੀ ਪਿੰਡ ਤੇ ਉੱਥੇ ਜਾ ਕੇ ਵਰਤ ਲੂਗੀ।
ਕੋਈ ਨਹੀਂ, ਪੁੱਛਣੀ ਆ ਮੈਂ।
ਪੁੱਛੋ ਉਹਨੂੰ, ਜੇ ਨਹੀਂ ਹੈ ਨਾ ਤੇ ਇਹਨਾਂ ਨੂੰ ਚੁੱਪ ਕਰਕੇ ਤੇ ਘਲਾ ਦਿਓ। ਮੈਂ ਨਹੀਂ ਇੱਥੇ ਰੱਖਣੇ ਹੈਗੇ। ਅੱਜ ਮੇਰੇ ਪੈਸੇ ਨਿਕਲੇ, ਕੱਲ ਨੂੰ ਕੋਈ ਹੋਰ ਚੀਜ਼ ਨਿਕਲੂਗੀ। ਤੁਸੀਂ ਤਾਂ ਮੰਨਣਾ ਹੀ ਨਹੀਂ ਹੈਗਾ।
ਪੁੱਛ ਲੈਨੀ ਆ ਮੈਂ ਕਿ ਕੱਢੇ ਆ ਕਿ ਨਹੀਂ ਕੱਢੇ, ਕਿ ਜਾਂ ਤੂੰ ਘੱਲਣ ਦੀ ਮਾਰੀ ਕਰੀ ਜਾਂਦੀ ਆ ਵੀ ਇਹਨਾਂ ਨਿਆਣਿਆਂ ਨੂੰ ਕੱਢਾਂ ਇੱਥੋਂ। ਮੈਨੂੰ ਇਹ ਵੀ ਨਹੀਂ ਨਾ ਤੇਰਾ ਪਤਾ, ਇਹ ਵੀ ਯਕੀਨ ਨਹੀਂ ਮੈਨੂੰ ਵੀ ਭਾਵੇਂ ਤੂੰ ਝੂਠ ਹੀ ਬੋਲ ਕੇ ਤੇ ਚੱਲ ਨਿਆਣੇ ਕੱਢੂਗੀ ਤੇ ਸਹੀ ਨਾਨੀ ਇੱਥੋਂ। ਪੁੱਛ ਲੈਨੀ ਆ ਉਹਨੂੰ ਕੁੜੀ ਨੂੰ ਮੈਂ। ਉਹ ਤੂੰ ਉਰੇ ਆ, ਮੇਰੀ ਗੱਲ ਸੁਣ।
ਨਾਨੀ ਆਵਾਜ਼ਾਂ ਦੇਣ ਡਈ ਆ।
ਆਈ ਜਰਾ।
ਮੈਂ ਤਾਂ ਚਾਹ ਪਾਉਣ ਲੱਗੀ ਸੀ। ਚੱਲ ਹੁਣ ਆ ਕੇ ਕਰਦੀ, ਪਹਿਲਾਂ ਸੁਣੀ ਆਵਾਂ।
ਆ ਪੁੱਤ, ਉਰੇ ਮੇਰੀ ਗੱਲ ਸੁਣ।
ਹਾਂਜੀ।
ਗੱਲ ਮੈਂ ਤੈਨੂੰ ਪੁੱਤ ਪੁੱਛਣੀ ਸੀ ਇੱਕ, ਤੇ ਅੱਜ ਹੋਰ ਹੀ ਨਵੀਂ ਤਾਜ਼ੀ ਗੱਲ ਹੋ ਗਈ ਆ ਕੋਈ।
ਨਵੀਂ ਤਾਜ਼ੀ ਹੋ ਗਈ ਆ?
ਆਹੋ, ਨਵੀਂ ਤਾਜ਼ੀ ਹੋ ਗਈ, ਮਾਮੀ ਦੇ ਤੇ ਪੈਸੇ ਨਿਕਲ ਗਏ ਨੇ ਅਲਮਾਰੀ ਚੋਂ।
ਹੁਣ?
ਆਹੋ, ਉਹ ਆਖਣ ਡਈ ਆ ਵੀ ਮੇਰੇ ਪੈਸੇ ਅਲਮਾਰੀ 'ਚ ਮੈਂ ਵੇਖੇ ਆ, ਮੈਂ ਕਿਹਾ ਵੇਖਦੀ ਆ ਵੀ ਪੈਸੇ ਮੈਂ ਰੱਖੇ ਆ ਥੋੜੇ ਜਿਹੇ ਤੇ ਵੇਖਦੀ ਆ ਤੇ ਕੱਢ ਕੇ ਤੇ ਜੇ ਹੈਗੇ ਆ ਤੇ ਮੈਂ ਕੱਪੜਿਆਂ ਜੋਗੇ ਹੈਗੇ ਆ ਤੇ ਮੈਂ ਕੱਪੜੇ ਲਿਆ ਦਿੰਦੀ ਆ।
ਪਤਾ ਨਹੀਂ ਆ ਨਾਨੀ, ਅਸੀਂ ਕਿਹੜਾ ਅੰਦਰ ਜਾਂਦੇ ਆ, ਅਸੀਂ ਤੇ ਮਾਮੀ ਵਾਲੇ ਅੰਦਰ ਕਦੀ ਗਏ ਨਹੀਂ ਆ।
ਆਹੋ।
ਅਸੀਂ ਤੇ ਬਸ ਇੱਥੇ ਬਾਹਰ ਬਾਹਰ ਹੀ ਆ ਤੇ ਚਾਹੇ ਮੈਂ ਰਸੋਈ ਤੱਕ ਜਾਂਦੀ ਆ। ਅਸੀਂ ਤੇ ਕਦੀ ਇਹਨਾਂ ਦੇ ਰੂਮ ਦੇ ਵਿੱਚ ਗਏ ਨਹੀਂ ਆ।
ਆਹੋ, ਤੇ ਉਹ ਹੁਣ ਮੈਨੂੰ ਕਹਿਣ ਡਈ ਸੀ
ਤੇ ਆਪ ਹੀ ਉਹਨਾਂ ਰੱਖੇ ਹੋਣਗੇ ਕਿਤੇ।
ਮੇਰੇ ਪੈਸੇ ਨਿਕਲ ਗਏ ਈ ਓ। ਤੇ ਹੁਣ ਇਹ ਦੱਸ ਮੈਨੂੰ ਵੀ ਕੌਣ ਕੱਢਣ ਆਇਆ ਇਹਨਾਂ ਤੋਂ ਬਿਨਾਂ। ਇਹੋ ਕੁੜੀ ਸਫਾਈਆਂ ਕਰਦੀ ਆ ਤੇ ਇਹੋ ਹੀ ਸਭ ਕੁਛ ਕਰਦੀ ਆ, ਅੰਦਰ ਬਾਹਰ ਫਿਰਦੀ ਆ। ਤੇ ਇਹਦੇ ਤੋਂ ਬਿਨਾਂ ਮੈਂ ਤਾਂ ਕਿਹਾ, ਮੈਂ ਕਿਹਾ ਉਹ ਕੁੜੀ ਇਹੋ ਜਿਹੀ ਹੈ ਨਹੀਂ, ਉਹ ਕੁੜੀ ਤੇ ਇਹੋ ਜਿਹਾ ਕੰਮ ਕਰਦੀ ਨਹੀਂ।
ਨਾਨੀ, ਸਾਨੂੰ ਤੇ ਇਹੋ ਜਿਹੀ ਆਦਤ ਹੈ ਨਹੀਂ ਆ। ਚਲੋ ਕੰਮ ਕਰੀਦਾ, ਸਾਫ ਸਫਾਈ ਕਰੀਦੀ ਆ, ਥੋੜਾ ਆ ਵੀ ਐਵੇਂ ਥਾਂ ਥਾਂ ਤੇ ਹੱਥ ਮਾਰਨਾ ਹੁੰਦਾ ਆ।
ਉਹ ਤੇ ਮੈਂ ਉਹਨੂੰ ਪਹਿਲਾਂ ਹੀ ਕਿਹਾ ਪੁੱਤ, ਵੀ ਉਹ ਤੇ ਇਹੋ ਜਿਹੀ ਉਹਨਾਂ ਨੂੰ ਆਦਤ ਹੀ ਨਹੀਂ ਉਹਨਾਂ ਬੱਚਿਆਂ ਨੂੰ ਇਹੋ ਜਿਹੀ ਹੱਥ ਮਾਰਨ ਦੀ ਉੱਥੇ ਉੱਥੇ।
ਆਹੋ।
ਤੇ ਉਹਦਾ ਮੈਂ ਕਿੱਦਾਂ
ਨਾਨੀ, ਉਦਾਂ ਹੀ ਇਹਨਾਂ ਨੇ ਨਾ ਸਾਡਾ ਨਾਂ ਲਾਉਣਾ ਵਾ ਤੇ ਉਹ ਬਸ ਲਾਤਾ ਵਾ। ਪਤਾ ਵਾ ਵੀ ਇਹ ਹੁਣ ਇੱਥੋਂ ਜਾਣ ਨਹੀਂ ਗੇ ਦੇ ਤੇ ਕਿਸੇ ਨਾ ਕਿਸੇ ਬਹਾਨੇ ਇੱਥੋਂ ਕੱਢਾਂ। ਮੈਂ ਤੁਹਾਨੂੰ ਉਦੋਂ ਦੀ ਕਹਿਣੀ ਸੀ ਵੀ ਸਾਨੂੰ ਛੱਡ ਆਓ, ਛੱਡ ਆਓ। ਤੁਸੀਂ ਵੀ ਐਵੇਂ ਜਾਣ ਕੇ ਇੱਕੋ ਗੱਲ ਦੇ ਪਿੱਛੇ ਪਏ ਸੀ, ਤੁਸੀਂ ਉੱਥੇ ਇਕੱਲੇ ਆ, ਤੁਸੀਂ ਏਦਾਂ ਵਾ, ਕੁਛ ਨਹੀਂ ਸੀ ਹੋਣ ਲੱਗਾ ਸਾਨੂੰ ਇਕੱਲਿਆਂ ਨੂੰ। ਪਰ ਆਹ ਵਾਲੇ ਨਾਨੀ ਝੂਠੇ ਇਲਜ਼ਾਮ ਨਾ ਸਾਡੇ ਉੱਤੇ ਲੱਗਦੇ ਜਿਹੜੇ ਹੁਣ ਲੱਗਣ ਡਏ ਆ।
ਇਹ ਤੇ ਗੱਲ ਤੇਰੀ ਧੀਏ ਠੀਕ ਆ, ਪਰ ਮੈਨੂੰ ਕੀ ਪਤਾ ਸੀ ਹੁਣ ਤੁਹਾਡੇ ਤੇ ਇਲਜ਼ਾਮ ਲੱਗ ਜਾਣਾ ਵਾ।
ਮੈਂ ਤਾਂ ਨਾਨੀ ਤੁਹਾਨੂੰ ਉਦੋਂ ਦੀ ਕਹਿੰਦੀ ਸੀ, ਤੁਸੀਂ ਵੀ ਐਵੇਂ ਆਖੀ ਜਾਂਦੇ ਸੀ ਵੀ ਨਹੀਂ ਨਹੀਂ, ਇੱਥੇ ਰਹੋ, ਇੱਥੇ ਰਹੋ। ਹੁਣ ਪਤਾ ਵਾ ਵੀ ਕਿਸੇ ਬਹਾਨੇ ਜਾਣ ਨਹੀਂ ਗੇ ਦਏ ਤੇ ਹੁਣ ਆਹ ਵਾਲਾ ਬਹਾਨਾ ਮਾਰ ਦਿੱਤਾ ਵਾ, ਝੂਠਾ ਨਾਂ ਲਾ ਦਿੱਤਾ ਆ।
ਉਹਨੂੰ ਆਖਨੀ ਆ ਨਾ ਚੰਗੀ ਤਰ੍ਹਾਂ ਆਪਣੀ ਅਲਮਾਰੀ ਫੋਲ, ਹੋਰ ਹੀ ਨਾ ਕਿਤੇ ਰੱਖ ਲਏ ਹੋਣ। ਕੋਈ ਜ਼ਰੂਰੀ ਥੋੜੀ ਵੀ ਇੱਕੋ ਥਾਂ ਹੀ ਰੱਖਣੇ ਹੁੰਦੇ ਆ, ਕਈ ਵਾਰੀ ਗਾਂਹ ਪਿਛਾਂਹ ਵੀ ਰੱਖ ਲਈਦੇ ਆ।
ਉਹ ਨਾਨੀ, ਪੈਸੇ ਗਏ ਨਹੀਂ ਆ ਕਿਤੇ, ਪੈਸੇ ਜਾਣੇ ਕਿੱਥੇ ਆ, ਪੈਸੇ ਕੋਲ ਹੀ ਆ ਉਹਨਾਂ ਦੇ। ਉਹ ਤਾਂ ਐਵੇਂ ਬਸ ਐਵੇਂ ਝੂਠਾ ਇਲਜ਼ਾਮ ਲਾਉਂਦੇ ਆ।
ਆਹੋ, ਇਹ ਵੀ ਗੱਲ ਠੀਕ ਆ।
ਨਾ, ਪੈਸੇ ਕਿੱਥੇ ਜਾਣੇ, ਪੈਸੇ ਉਹਨਾਂ ਕੋਲ ਹੀ ਰਹਿੰਦੇ ਨੇ ਅੱਗੇ ਵੀ।
ਚੱਲ ਵੇਖਦੇ ਆ ਫਿਰ ਕਿੱਦਾਂ ਕਰਨਾ ਵਾ ਹੁਣ ਮੈਂ ਕੀ
ਨਾ ਇਹੋ ਜਿਹੀ ਆਦਤ ਕਰਨ ਨੂੰ ਆ ਤੇ ਨਾ ਇਹੋ ਜਿਹੀ ਆਦਤ ਸਾਨੂੰ ਹੀ ਹੈਗੀ ਆ।
ਇਹ ਤਾਂ ਮੈਨੂੰ ਅੱਗੇ ਪਤਾ ਵੀ ਨਹੀਂ ਆਦਤ ਇਹੋ ਜਿਹੀ ਚੋਰੀ ਦੀ, ਸਾਡੇ ਬੱਚਿਆਂ ਨੂੰ ਆਦਤ ਹੀ ਨਹੀਂ ਗੀ ਹੈਗੀ। ਮੈਂ ਤਾਂ ਉਹਨੂੰ ਕਹਿ ਤਾ ਪਹਿਲਾਂ ਹੀ ਵੀ ਉਹ ਨਿਆਣੇ ਏਦਾਂ ਦੇ ਨਹੀਂ ਗੇ ਚੋਰੀ ਚਾਰੀ ਕਰਨ ਵਾਲੇ, ਅੱਗੇ ਵੀ ਰਹਿੰਦੇ ਆਣ ਕੇ, ਕਦੀ ਇਹੋ ਜਿਹਾ ਕੰਮ ਕੀਤਾ ਨਹੀਂ ਉਹਨਾਂ, ਤੇ ਅੱਜ ਹੀ ਕਰਨਾ ਸੀ।
ਨਾਨੀ, ਸਾਡੇ ਕੋਲ ਇੱਕੋ ਝੋਲਾ ਜਿਹਾ ਹੈਗਾ ਜਿਹਦੇ ਵਿੱਚ ਕੱਪੜੇ ਪਏ ਆ। ਆਹੋ। ਜੇ ਬਹੁਤਾ ਸ਼ੱਕ ਵਾ ਨਾ ਇਹਨਾਂ ਨੂੰ, ਤੇ ਇਹਨਾਂ ਨੂੰ ਕਹੋ ਵੀ ਉਹ ਵੇਖ ਲਓ, ਉਹਦੇ ਵਿੱਚ ਨਾ ਹੋਣ।
ਇਹੋ ਗੱਲ ਮੈਂ ਕਹਿੰਨੀ ਆ ਵੀ ਫੋਲ ਲਾ ਹੋਰ ਉਹ ਵਿਚਾਰੀ
ਉਹਦੇ ਵਿੱਚੋਂ ਨਿਕਲਣਾ ਤੇ ਕੁਛ ਵੀ ਨਹੀਂ ਆ, ਪਰ ਇਹ ਆ ਵੀ ਉਹਨਾਂ ਨੂੰ ਵੀ ਥੋੜਾ ਜਿਹਾ ਹੋ ਜਾਊਗਾ।
ਸ਼ੱਕ ਨਿਕਲ ਜੂਗਾ। ਆਹ। ਤੇ ਪਰ ਇਹ ਆ ਨਾ ਵੀ ਮੈਂ ਆਖਣਾ ਵੀ ਉਹ ਕਿਹੜੀ ਬਾਹਰ ਜਾਂਦੀ ਵੀ ਕਿਤੇ, ਜਿਹੜੀ ਬਾਹਰ ਰੱਖ ਕੇ ਰਹਿੰਦੀ ਤੇ ਉਹ ਘਰੇ ਹੀ ਆ ਤੇ ਆਪਣੇ ਝੋਲੇ 'ਚ ਭਾਵੇਂ।
ਚਲ ਕੋਈ ਨਹੀਂ। ਨਾਨੀ, ਇਹਨਾਂ ਪਤਾ ਸਾਡੇ ਤੇ ਕਿਉਂ ਇਲਜ਼ਾਮ ਲਾਇਆ ਵਾ ਕਿ ਇੱਥੋਂ ਚਲ ਜਾਣ। ਮੈਨੂੰ ਪਤਾ ਵਾ ਨਾ।
ਨੀ ਆਹ ਕਿੱਦਾਂ ਦੀ ਗੱਲ ਹੋਈ ਭਲਾ ਵੀ ਇਲਜ਼ਾਮ ਲਾਇਆ ਵਾ? ਇਹ ਤੈਨੂੰ ਵੀ ਪਤਾ ਵਾ ਵੀ ਪੈਸੇ ਨਿਕਲੇ ਆ ਤੇ ਨਿਕਲੇ ਕਿੱਦਾਂ ਵਾ, ਤੇ ਤੂੰ ਓਦਾਂ ਹੀ ਦੱਸ ਦੇ ਹਾਂ।
ਮਾਮੀ, ਅਸੀਂ ਨਹੀਂ ਗੇ ਕੱਢੇ ਹੈਗੇ, ਤੁਸੀਂ ਕਿੱਦਾਂ ਸਾਡਾ ਨਾਂ ਲਾਈ ਜਾਓਗੇ? ਮੈਂ ਤੁਹਾਡੇ ਕਮਰੇ ਦੇ ਵਿੱਚ ਜਾਂਦੀ ਨਹੀਂ ਇਸੇ ਕਰਕੇ।
ਤੇ ਫਿਰ ਹੋਰ ਕੌਣ ਆ ਗਿਆ? ਲਾਂਭੋਂ ਆਇਆ ਕੋਈ?
ਤੁਸੀਂ ਆਪ ਹੀ ਗਾਂਹ ਪਿਛਾਂਹ ਕਿਤੇ ਰੱਖ ਲਏ ਹੋਣੇ ਤੇ ਤੁਹਾਨੂੰ ਚੇਤਾ ਭੁੱਲ ਗਿਆ ਹੋਣਾ ਵਾ।
ਅੱਗੇ ਨਹੀਂ ਮੈਨੂੰ ਕਦੀ ਚੇਤਾ ਭੁੱਲਿਆ ਤੇ ਹੁਣ ਹੀ ਮੈਨੂੰ ਚੇਤਾ ਭੁੱਲਣਾ ਸੀ ਪੈਸਿਆਂ ਦਾ। ਅੱਗੇ ਵੀ ਮੈਂ ਹੀ ਰੱਖਦੀ, ਅੱਗੇ ਕੌਣ ਰੱਖਦਾ?
ਮਾਮੀ, ਸਾਨੂੰ ਨੀ ਗੀ ਇਹੋ ਜਿਹੀ ਆਦਤ ਹੈਗੀ, ਨਾ ਤੇ ਕਰਨ ਨੂੰ ਹੀ ਆ। ਚਲੋ ਮੰਨਦੀ ਆ ਮੈਂ ਸਾਫ਼ ਸਫਾਈ ਕਰਦੀ ਆ, ਪਰ ਕਦੀ ਮੈਂ ਹੱਥ ਨੀ ਗਾ ਮਾਰਿਆ ਹੈਗਾ। ਤੁਹਾਡੀ ਚੀਜ਼ ਭਾਵੇਂ ਜਿੱਥੇ ਪਈ ਹੋਵੇ ਉੱਥੇ ਪਈ ਰਹਿਣ ਦਿੰਦੀ ਆ।
ਆ ਵੇਖ ਲਓ ਮੰਮੀ, ਤੁਹਾਡੇ ਸਾਹਮਣੇ ਹੀ ਡਈ ਆ। ਜ਼ਬਾਨ ਕਿੱਦਾਂ ਚਲਾਉਂਦੀ ਆ ਗਾੜੀਓਂ।
ਉਹਨੂੰ ਤੇ ਪੁੱਤ ਮੈਂ ਪਹਿਲਾਂ ਵੀ ਪੁੱਛ ਲਿਆ, ਉਹ ਤੇ ਵਿਚਾਰੀ ਇਹੋ ਹੀ ਆਖਣ ਡਈ ਵੀ ਅਸਾਂ ਤੇ ਕੀਤਾ ਨਹੀਂ ਇਹ ਕੰਮ ਨਾਨੀ, ਅਸੀਂ ਨਹੀਂ ਪੈਸੇ ਕੱਢੇ, ਸਾਨੂੰ ਜਿੱਥੇ ਮਰਜ਼ੀ ਸਹੁੰ ਕਰਾ
ਜੇ ਕੱਢੇ ਨਹੀਂ ਹੋਣਗੇ ਤੇ ਉਹਨੇ ਕਿਹੜਾ ਮੰਨ ਜਾਣਾ।
ਹੁਣ ਮੈਂ ਉਹਨੂੰ ਕਿੱਦਾਂ ਆਖਾਂ ਫਿਰ ਝੂਠ, ਜਦੋਂ ਕੁੜੀ ਕਹੀ ਜਾਣ ਡਈ ਆ ਵੀ ਨਹੀਂ ਮੈਂ ਇਹ ਕੰਮ ਕੀਤਾ ਨਹੀਂ, ਤੇ ਮੈਨੂੰ ਵੀ ਪਤਾ ਵੀ ਇਹ ਕੰਮ
ਅੱਜ ਪੈਸੇ ਗਏ ਆ, ਕੱਲ ਨੂੰ ਕੋਈ ਹੋਰ ਚੀਜ਼ ਆ ਜਾਊਗੀ, ਫੇਰ ਵੀ ਆਖਿਓ ਵੀ ਇਹਨੇ ਨਹੀਂ ਕੱਢੀ। ਉਹਨਾਂ ਨੂੰ ਖੰਭ ਲੱਗ ਗਏ ਸੀ ਵੀ ਉਹ ਉੱਡ ਗਏ ਕਿਤੇ।
ਮਾਮੀ, ਅਸੀਂ ਨਹੀਂ ਗੇ ਲਏ ਹੈਗੇ, ਅਸੀਂ ਕਿੱਦਾਂ ਮੰਨ ਜਾਈਏ ਵੀ ਅਸੀਂ ਕੱਢੇ ਆ?
ਨਾਲੇ ਕਿੱਡੇ ਕੁ ਕੰਨ ਭਰਨ ਡਈ ਆ ਤੂੰ ਵੀ ਇਹ ਕੱਢਣਾ ਚਾਹੁੰਦੀ ਆ ਸਾਨੂੰ, ਇਹ ਏਦਾਂ ਵਾ ਓਦਾਂ। ਜੇ ਮੈਂ ਕੱਢਣਾ ਹੋਊਗਾ ਤੇ ਮੈਂ ਓਦਾਂ ਨਹੀਂ ਤੁਹਾਨੂੰ ਕਹਿ ਸਕਦੀ ਵੀ ਇੱਥੋਂ ਚੱਲ ਜਾਓ? ਇਲਜ਼ਾਮ ਲਾ ਕੇ ਮੈਂ ਕੱਢਣਾ ਸੀ? ਮੁੜ ਕੇ ਬਸ ਮੂੰਹ ਜਿਹਾ ਸੁੱਟ ਲੈਂਦੀ ਆ ਠਾਂਹ ਨੂੰ, ਚੱਲ।
ਹੁਣ ਆ ਜਾ ਕੇ ਤੇ ਉਹਨਾਂ ਦਾ ਇਹੋ ਜ਼ੋਰ ਆ ਨਾ ਵੀ ਚਲੇ ਜਾਂਦੇ ਆ ਫਿਰ, ਨਹੀਂ ਤੇ ਜੇ ਸਾਡੇ ਤੇ ਹੁਣ ਚੋਰੀ ਦੇ ਇਲਜ਼ਾਮ ਲੱਗਣ ਲੱਗ ਪਏ ਤੇ ਫਿਰ ਅਸੀਂ ਰਹਿ ਕੇ ਵੀ ਕੀ ਕਰਨਾ, ਕੱਲ ਨੂੰ ਹੋਰ ਕਿਸੇ ਚੀਜ਼ ਦਾ ਲੱਗ
ਉਹ ਇਹਨਾਂ ਦੀ ਮਰਜ਼ੀ ਹੈ ਮੰਮੀ, ਜੇ ਇਹਨਾਂ ਨੇ ਜਾਣਾ ਵਾ ਨਾ ਤੇ ਬੇਸ਼ੱਕ ਚੱਲ ਜਾਣ, ਮੈਨੂੰ ਨਹੀਂ ਕੋਈ ਹੈਗਾ। ਇਹੋ ਜਿਹੀਆਂ ਧਮਕੀਆਂ ਮੈਨੂੰ ਨਾ ਦਿਆ ਕਰਨ, ਅਸੀਂ ਚੱਲ ਜਾਣਾ, ਅਸੀਂ ਚੱਲ ਜਾਣਾ। ਚੱਲ ਜਾਣਗੇ ਤੇ ਫੇਰ ਕੀ ਹੈ?
ਚਲੋ ਕੋਈ ਗੱਲ ਨਹੀਂ, ਮੈਂ ਵੀ ਏਦਾਂ ਨਹੀਂ ਛੱਡਣ ਜਾਂਦੀ। ਮੈਂ ਵੀ ਉਹਦੇ ਮਾਮੇ ਨੂੰ ਫੋਨ ਕਰਕੇ ਸਾਰੀ ਗੱਲ ਦੱਸ ਕੇ ਫੇਰ
ਆਹੋ, ਕੱਲੀ ਕੱਲੀ ਗੱਲ ਉਹਨੂੰ ਦੱਸਿਆ ਕਰੋ, ਆਪਣੇ ਘਰੋਂ ਨਾ ਕਪੱਤ ਮੁੱਕਣ ਦਿਓ।
ਦੱਸਣੀ ਪੈਣੀ ਆ। ਦੱਸਣੀ ਤੇ ਪੈਣੀ ਆ ਫਿਰ, ਜਦੋਂ ਹੁਣ ਇਹੋ ਜਿਹਾ ਇਲਜ਼ਾਮ ਲੱਗਾ ਤੇ ਉਹਨੂੰ ਗੱਲ ਦੱਸ ਕੇ ਫੇਰ ਹੀ ਛੱਡਣ ਜਾਊਂਗੀ ਮੈਂ ਏਦਾਂ ਕਿੱਦਾਂ।
ਚੱਲ ਛੱਡੋ ਠਾਂ ਨਾਨੀ, ਕੋਈ ਗੱਲ ਨਹੀਂ ਆ, ਆਪਾਂ ਚੱਲ ਜਾਣਾ ਵਾ ਇਦਾਂ ਹੀ। ਤੁਸੀਂ ਮਾਮੇ ਨੂੰ ਜ਼ਰੂਰ ਦੱਸਣਾ, ਜ਼ਰੂਰ ਕਪੱਤ ਪਾਉਣਾ ਇਹ ਘਰ ਦੇ ਵਿੱਚ।
ਨਹੀਂ, ਦੱਸ ਲਓ, ਦੱਸ ਲਓ ਉਹਨੂੰ। ਇਹਨਾਂ ਨੂੰ ਨਾ ਕੱਢਿਓ ਤੇ ਮੈਨੂੰ ਘਰੋਂ ਕਢਾਓ ਹਾਂ ਤੁਸੀਂ ਦੱਸ ਕੇ ਉਹਨੂੰ।
ਦੱਸ ਨਾਨੀ, ਐਵੇਂ ਜਾਣ ਕੇ ਸਾਡਾ ਨਾਂ ਲਈ ਜਾਂਦੇ ਆ।
ਜਾਣ ਕੇ ਲਾਉਣ ਡਈ ਆ ਧੀਏ।
ਜਦੋਂ ਸਾਨੂੰ ਪੈਸਿਆਂ ਦਾ ਪਤਾ ਹੀ ਹੈ ਨਹੀਂ ਆ, ਅਸੀਂ ਤੇ ਪੈਸੇ ਤੱਕ ਜਾਂਦੇ ਹੀ ਨਹੀਂ ਆ। ਤੁਹਾਨੂੰ ਦੱਸਿਆ ਵਾ ਕਿ ਜੇ ਸਾਫ਼ ਸਫਾਈ ਵੀ ਕਰਾਂ ਨਾ, ਤਾਂ ਉਹ ਜਿੱਥੇ ਚੀਜ਼ ਇਹਦੀ ਪਈ ਹੋਵੇ ਉੱਥੇ ਪਈ ਰਹਿਣ ਦਿੰਦੀ, ਕਦੀ ਛੇੜਿਆ ਤੱਕ ਨਹੀਂ ਆ।
ਉਹ ਧੀਏ, ਮੈਨੂੰ ਸਾਰਾ ਹੀ ਪਤਾ ਵਾ, ਹੁਣ ਮੈਂ ਕੀ ਕਰਾਂ ਫਿਰ? ਗੱਲ ਤੇ ਇਹੋ ਹੀ ਆ ਤੇਰੀ ਜਿਹੜੀ ਉਹ ਕਹਿਣ ਡਈ ਵੀ ਇਹ ਚਲੇ ਜਾਣ ਇੱਥੋਂ। ਤੇ ਫਿਰ ਮੈਂ ਵੀ ਠੀਕ ਆ, ਮੈਂ ਫਿਰ ਉਹਨੂੰ ਮੁੰਡੇ ਨੂੰ ਫੋਨ ਕਰਕੇ ਉਹਨੂੰ ਪੁੱਛ ਕੇ ਫੇਰ ਹੀ ਛੱਡਣ ਜਾਊਂਗੀ, ਹੁਣ ਮੈਂ ਨਹੀਂ ਏਦਾਂ ਛੱਡਣ ਜਾਂਦੀ। ਇਹਦਾ ਇਰਾਦਾ ਵੀ ਮੈਂ ਏਦਾਂ ਕਰਾਂਗੀ ਤੇ ਆਪੇ ਛੱਡ ਕੇ ਆ ਜੂਗੀ।
ਨਾਨੀ, ਤੁਸੀਂ ਉਹਨਾਂ ਨੂੰ ਜ਼ਰੂਰ ਦੱਸਣਾ। ਸਾਨੂੰ ਕੋਈ ਨੀ, ਤੁਸੀਂ ਛੱਡ ਆਓ, ਅਸੀਂ ਚੱਲ ਜਾਣਾ ਵਾ ਪਿੰਡ ਆਪਣੇ। ਅਸੀਂ ਹੋਰ ਨਹੀਂ ਕਿ ਬੇਇੱਜ਼ਤੀ ਕਰਾਉਣੀ ਹੈਗੀ, ਬੜੀ ਕਰਵਾ ਲਈ ਆ।
ਦੱਸਣਾ ਹੀ ਪੈਣਾ ਧੀਏ ਫਿਰ ਕੁਛ ਨਾ ਕੁਛ, ਹੁਣ ਤੂੰ ਜਵਾਨ ਹੋਈ ਆ, ਤੇਰਾ ਵੀ ਸੋਚਣਾ ਕੁਛ। ਆਉਂਦਾ ਉਹਦੇ ਨਾਲ ਕਰਕੇ ਸਲਾਹ ਤੇ ਫਿਰ ਕਿਤੇ ਵੇਖਦੇ ਆ ਘਰ ਬਾਰ ਤੇਰੇ ਲਈ। ਤੂੰ ਤੇ ਨਾ ਕਿਸੇ ਦੀਆਂ ਗੱਲਾਂ ਸੁਣ, ਆਪਣੇ ਘਰ ਜਾਏਂਗੀ, ਅਰਮਾਨ ਨਾਲ ਆਪਣੇ ਘਰ ਰਹੇਂਗੀ। ਮੁੰਡਾ ਵਾ ਵਿਚਾਰਾ, ਕੋਈ ਗੱਲ ਨਹੀਂ, ਉਹ ਫਿਰ ਮੁੰਡਿਆਂ ਦੀ ਕੋਈ ਗੱਲ ਨਹੀਂ ਹੁੰਦੀ, ਆਪਣਾ ਜਦੋਂ ਮਰਜ਼ੀ ਕੰਮ ਤੇ ਜਾਏ, ਜਦੋਂ ਮਰਜ਼ੀ ਆਏ, ਕੋਈ ਗੱਲ ਨਹੀਂ। ਤੇ ਕਰਨ ਸੁੱਤਾ ਪੁੱਤ? ਹੈਂ? ਉੱਠ ਖਾ ਤਾਂ ਮੇਰਾ ਪੁੱਤ ਜਰੀ ਕੁ।
ਹਾਂਜੀ ਨਾਨੀ ਜੀ, ਉਹ ਮੈਂ ਡੰਗਰਾਂ ਦਾ ਕੰਮ ਕਰਕੇ ਆਇਆ ਸੀ।
ਅੱਛਾ।
ਤੇ ਉਹ ਅੱਖ ਜਿਹੀ ਲੱਗ ਗਈ।
ਚੱਲ ਕੋਈ ਗੱਲ ਨਹੀਂ ਪੁੱਤ, ਹੋ ਹੀ ਜਾਂਦਾ ਵਾ।
ਹਾਂਜੀ ਹਾਂਜੀ। ਤੇ ਬਾਹਰ ਰੌਲਾ ਕਾਹਦਾ ਪੈਣ ਡਿਆ ਸੀ ਭਲਾ?
ਮੈਂ ਤੈਨੂੰ ਇਹੋ ਹੀ ਗੱਲ ਦੱਸਣ ਆਈ ਆ ਵੀ ਹੁਣ ਹੋਰ ਹੀ ਇੱਕ ਇਲਜ਼ਾਮ ਲੱਗ ਗਿਆ ਪੁੱਤ।
ਕੀ ਹੋ ਗਿਆ ਨਾਨੀ?
ਉਹ ਮਾਮੀ ਤੁਹਾਡੀ ਆਂਦੀ ਮੇਰੇ ਪੈਸੇ ਕੱਢ ਲਏ ਅਲਮਾਰੀ ਚੋਂ।
ਕਿੰਨੇ?
ਤੁਹਾਡਾ ਹੀ ਨਾਂ ਲਾਉਂਦੀ ਆ, ਹੋਰ ਕਿਹਦਾ ਲਾਉਣਾ ਇੱਥੇ ਤੀਜੇ ਦਾ?
ਨਾਨੀ, ਇਹ ਤੇ ਗੱਲ ਤੁਹਾਨੂੰ ਵੀ ਪਤਾ ਵਾ ਵੀ ਦੀਦੀ ਘਰ ਦਾ ਕੰਮ ਕਰਦੇ ਰਹਿੰਦੇ ਆ, ਮੈਂ ਡੰਗਰਾਂ ਦਾ ਕੰਮ ਕਰਦਾ ਰਹਿੰਦਾ ਵਾਂ। ਮਸਾਂ ਹੀ ਆ, ਜੇ ਕਿਤੇ ਮੇਰਾ ਟਾਈਮ ਲੱਗਦਾ ਤਾਂ ਮੈਂ ਇੱਧਰ ਆ ਜਾਂਦਾ ਵਾਂ।
ਮੈਂ ਤਾਂ ਪੁੱਤ ਇਹ ਗੱਲ ਉਹਨੂੰ ਕਹੀ, ਮੈਂ ਕਿਹਾ ਵੀ ਨਿਆਣੇ ਜਿਹੜੇ ਨੇ ਨਾ ਸਾਡੇ, ਉਹ ਇਹੋ ਜਿਹੇ ਕੰਮ ਨਹੀਂ ਕਦੀ ਵੀ ਕਰਦੇ। ਅੱਗੇ ਵੀ ਆਉਂਦੇ ਆ, ਕਦੀ ਇਹੋ ਜਿਹਾ ਕੰਮ ਕੀਤਾ ਉਹਨਾਂ ਨੇ? ਉਹਨਾਂ ਤੇ ਕਦੀ ਰੁਪਈਆ ਨਹੀਂ ਉਹਨਾਂ ਛੇੜਿਆ ਪੁੱਛੇ ਤੋਂ ਬਿਨਾਂ।
ਉਹੀ ਗੱਲ ਆ ਨਾਨੀ, ਹੁਣ ਤੁਸੀਂ ਕੱਲ ਮੈਨੂੰ ਕਿਹਾ ਸੀ ਵੀ ਚੱਲ ਮੇਰੇ ਕੋਲ ਪੈਸੇ ਲੈ ਆਈਂ ਤੇ ਡੱਬਾ ਡੁੱਬਾ ਲੈ ਆਈਂ।
ਆਹੋ।
ਉਹ ਤੇ ਮੈਂ ਤੁਹਾਡੇ ਕੋਲ ਪੈਸੇ ਮੰਗੇ।
ਆਹੋ, ਤੇ ਚੋਰੀ ਕਾਹਦੇ ਲਈ ਕਰਨੀ ਸੀ ਤੁਸੀਂ, ਜਦੋਂ ਮੈਂ ਜੀਣੀ ਜਾਗਦੀ ਆਂ ਦੇਣ ਵਾਲੀ, ਤੇ ਫੇਰ ਕਾਹਦੀ ਗੱਲ?
ਉਹੀ ਤੇ ਗੱਲ ਆ ਨਾਨੀ, ਪਰ ਮਾਮੀ ਨੂੰ ਕੌਣ ਸਮਝਾਵੇ ਇੰਨੀ ਗੱਲ।
ਅੱਛਾ, ਫਿਰ ਕੋਈ ਗੱਲ ਨਹੀਂ ਪੁੱਤ, ਉਹ ਚਾਹੁੰਦੀ ਆ ਵੀ ਨਿਆਣੇ ਇੱਥੋਂ ਚਲੇ ਜਾਣ ਆਨੇ ਬਹਾਨੇ ਨਾਲ।
ਇਹੀ ਚਾਹੁੰਦੇ ਆ ਉਹ। ਕੋਈ ਗੱਲ ਨਹੀਂ ਨਾਨੀ, ਐਵੇਂ ਨਾਲੇ ਤੁਹਾਡੇ ਘਰ ਵੀ ਰੋਜ਼ ਇੱਥੇ ਨਾ ਕਲੇਸ਼ ਹੁੰਦਾ ਵਾ। ਮੈਂ ਤੇ ਦੀਦੀ ਨੇ ਨਾ ਆਪਣੇ ਪਿੰਡ ਹੀ ਚੱਲ ਜਾਣਾ ਵਾ।
ਚੱਲ ਪਿੰਡ ਤੇ ਚਲੇ ਜਾਣਾ, ਕੋਈ ਗੱਲ ਨਹੀਂ ਗੀ ਪੁੱਤ। ਮੈਂ ਇੱਕ ਹੋਰ ਗੱਲ ਵਿਚਾਰ ਕੀਤੀ ਆ। ਮੇਰਾ ਇਰਾਦਾ ਵੀ ਕੋਈ ਮੁੰਡਾ ਚੰਗਾ ਵੇਖ ਕੇ ਕੰਮਕਾਰ ਵਾਲਾ ਤੇ ਕੁੜੀ ਦਾ ਰਿਸ਼ਤਾ ਹੀ ਕਰ ਦਈਏ ਤੇ ਆਪਣੇ ਘਰ ਜਾਏ।
ਹਾਂਜੀ।
ਨਾਨੀ, ਇਹ ਤੇ ਗੱਲ ਹੈ ਵਾ, ਨਾਲੇ ਇਹ ਤੁਸੀਂ ਸੋਚਣਾ ਵਾ।
ਮੈਂ ਤੇ ਹੁਣ ਇਹੋ ਸੋਚਿਆ ਸੀ ਫਿਰ ਵੀ ਇਹੋ ਹੀ ਕੰਮ ਕਰਨੇ ਆ। ਹੁਣ ਜਵਾਨ ਧੀ ਇਕੱਲੀ ਵੀ ਨਹੀਂ ਛੱਡੀ ਜਾਂਦੀ ਪੁੱਤ, ਤੂੰ ਕੰਮ ਤੇ ਚੱਲ ਜਾਣਾ।
ਉਹੀ ਤੇ ਗੱਲ ਆ ਨਾ ਨਾਨੀ, ਤਾਂ ਹੀ ਤੇ ਮੈਂ ਇੱਥੇ ਆ ਗਿਆ ਸੀ। ਜਦੋਂ ਕੰਮ ਤੇ ਚੱਲ ਜਾਂਦਾ ਸੀ, ਉੱਥੇ ਘਰ ਕੋਈ ਰਹਿੰਦਾ ਨਹੀਂ ਤੇ ਮੈਨੂੰ ਪਿੱਛੇ ਟੈਨਸ਼ਨ ਲੱਗੀ ਰਹਿੰਦੀ ਸੀ ਘਰ ਦੀ।
ਆਹੋ, ਲੱਗਦੀ ਆ, ਟੈਨਸ਼ਨ ਤੇ ਹੁੰਦੀ ਆ ਪਈ।
ਹਾਂਜੀ।
ਤੇ ਫਿਰ ਏਦਾਂ ਹੀ ਕਰਨੇ ਆ, ਮੈਂ ਵੇਖਨੀ ਆ ਕਿਸੇ ਨੂੰ ਪੁੱਛ ਪਾਛ ਕੇ ਵੀ ਕੋਈ ਮੁੰਡਾ ਚੰਗਾ ਹੋਵੇ, ਕੋਈ ਨੌਕਰੀ ਕਰਦਾ ਹੋਵੇ ਤੇ ਮੁੰਡਾ ਚੰਗਾ ਹੋਵੇ ਤੇ ਚਲੋ ਵੇਖ ਕੇ ਤੇ ਰਿਸ਼ਤਾ ਕਰ ਦਿੰਨੇ ਆ, ਹੈਨਾ?
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਵੇਖ ਲਓ। ਨਹੀਂ, ਜਦੋਂ ਭੈਣ ਦਾ ਵਿਆਹ ਹੋ ਜਾਣਾ ਵਾ ਨਾ, ਫਿਰ ਮੈਨੂੰ ਵੀ ਨਹੀਂ ਕੋਈ ਟੈਨਸ਼ਨ ਰਹਿਣੀ। ਜੇ ਮੈਂ ਕੰਮ ਤੇ ਗਿਆ ਹੋਊਂਗਾ, ਘਰ ਦਾ ਪਿੱਛੇ ਕੋਈ ਟੈਨਸ਼ਨ ਤੇ ਹੈ ਨਹੀਂ ਆ ਨਾ ਵੀ ਭੈਣ ਇਕੱਲੀ ਆ ਘਰ।
ਇਹ ਗੱਲ ਤੇ ਪੁੱਤ ਤੇਰੀ ਸਿਆਣੀ ਆ, ਇਹ ਗੱਲ ਤੇ ਠੀਕ ਆ, ਪਰ ਮੇਰੀ ਵਿਚਾਰ ਇਹ ਆ ਵੀ ਚਲੋ ਤੇਰੇ ਮਾਮੇ ਨੂੰ ਫੋਨ ਕਰਕੇ ਪੁੱਛ ਕੇ।
ਆਹੋ, ਇੱਕ ਵਾਰੀ ਨਾ ਮਾਮੇ ਨੂੰ ਜ਼ਰੂਰ ਫੋਨ ਕਰ ਲਿਓ।
ਉਹਦੀ ਸਲਾਹ ਲੈ ਲਈਏ।
ਹਾਂ ਹਾਂ।
ਵੀ ਕਿੱਦਾਂ ਕਰਨੀ ਆ ਤੇ ਤੂੰ ਕਦੋਂ ਆਉਣਾ ਵਾ।
ਆਹੋ, ਪੁੱਛ ਲਿਓ ਇੱਕ ਵਾਰੀ ਤੁਸੀਂ ਫੋਨ ਕਰਕੇ।
ਆਊਗਾ ਤੇ ਪੁੱਤ ਉਹਦੇ ਆਉਣ ਤੇ ਹੀ ਕੰਮ ਹੋਣਾ ਸਾਰਾ।
ਇਹ ਤੇ ਗੱਲ ਹੈ।
ਉਹਨੂੰ ਇਹ ਗੱਲ ਪੁੱਛ ਲੈਨੇ ਆ ਵੀ ਅਸੀਂ ਮੁੰਡੇ ਮੰਡਾ ਵੇਖ ਲਈਏ, ਝਾਤੀ ਝੂਤੀ ਮਾਰ ਲਈਏ, ਤੇ ਤੂੰ ਦੱਸ ਤੂੰ ਕਦੋਂ ਆਉਣਾ ਤੇ ਆਣ ਕੇ ਤੇ ਕੁੜੀ ਦਾ ਵਿਚਾਰੀ ਦਾ ਹੱਥ ਪੀਲੇ ਕਰ ਦੇ।
ਆਹੋ, ਚਲੋ ਨਾਨੀ।
ਤੂੰ ਹੀ ਮਾਮਾ ਤੇ ਤੂੰ ਹੀ ਪਿਓ, ਉਹਨੂੰ ਸਮਝਾਵਾਂਗੀ।
ਇਹ ਤੇ ਗੱਲ ਹੈ ਨਾਨੀ। ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਫੋਨ ਇੱਕ ਵਾਰੀ ਮਾਮੂ ਨੂੰ, ਤੇ ਬਾਅਦ ਚ ਮੈਨੂੰ ਦੱਸ ਦਿਓ ਵੀ ਕੀ ਕਹਿੰਦੇ ਉਹ।
ਕੋਈ ਨਹੀਂ, ਕਰ ਲੈਨੇ ਆ ਗੱਲ ਉਹਦੇ ਨਾਲ ਕਰਕੇ, ਉਹਨੂੰ ਸਾਰੀ ਗੱਲ ਪੁੱਛ ਲੈਨੇ ਆ ਤੇ ਦੱਸ ਦਿੰਨੇ ਆ ਤੇ ਆਪੇ ਫਿਰ ਉਹਨੇ ਗਾੜੀ ਕੁਛ ਦੱਸੇਗਾ ਹੀ ਨਾ ਸਾਨੂੰ।
ਚਲੋ ਠੀਕ ਜੀ।
ਆਹੋ, ਵੀ ਏਦਾਂ ਕਰੋ।
ਹਾਏ ਰੱਬਾ, ਆਹ ਤਾਂ ਮੈਂ ਮੁਸੀਬਤ ਪਾ ਲਈ ਏ। ਮੈਂ ਤਾਂ ਸੋਚਿਆ ਸੀ ਵੀ ਚੱਲ ਨਾਂ ਲਾਊਂਗੀ ਇਹਦਾ, ਇਹ ਇੱਥੋਂ ਚੱਲ ਜਾਣਗੇ, ਪਰ ਮੈਨੂੰ ਕੀ ਪਤਾ ਸੀ ਇਹਨਾਂ ਨੇ ਬਾਹਰ ਵਾਲੇ ਨੂੰ ਦੱਸਣ ਡੈ ਪੈਣਾ ਵਾ। ਜੇ ਉਹਨੂੰ ਪਤਾ ਲੱਗ ਗਿਆ ਨਾ ਵੀ ਮੈਂ ਇਦਾਂ ਦਾ ਕੰਮ ਕੀਤਾ ਵਾ, ਉਹਨੇ ਇਹਨਾਂ ਨੂੰ ਘਰੋਂ ਕੱਢਣ ਦੀ ਬਜਾਏ ਨਾ ਮੈਨੂੰ ਹੀ ਘਰੋਂ ਕੱਢ ਦੇਣਾ ਵਾ। ਚੱਲ ਇਦਾਂ ਕਰਦੀ ਆ ਹੁਣ ਵੀ ਜੋਤ ਵਾਲੀ ਗੱਲ ਵੀ ਠੀਕ ਆ, ਵੀ ਮਾੜਾ ਮੋਟਾ ਕੋਈ ਵੇਖ ਕੇ ਨਾ ਇਹਦਾ ਵਿਆਹ ਕਰ ਦਿੰਨੀ ਆ। ਤੇ ਮੰਮੀ ਨੂੰ ਕਹਿੰਨੀ ਆ ਵੀ ਮੰਮੀ, ਜਿਹੜੇ ਪੈਸੇ ਨਿਕਲ ਗਏ ਨਿਕਲ ਗਏ ਆ, ਹੁਣ ਇਦਾਂ ਕਰੀਏ ਵੀ ਕੋਈ ਰਿਸ਼ਤਾ ਵੇਖ ਕੇ ਨਾ ਇਹਦਾ ਵਿਆਹ ਕਰ ਦਈਏ। ਨਾਲੇ ਇਹ ਵੀ ਆ, ਜੇ ਹੁਣ ਮੈਂ ਇਦਾਂ ਘੱਲੇ ਨਾ ਤੇ ਲੋਕਾਂ ਨੇ ਮੈਨੂੰ ਹੀ ਗੱਲਾਂ ਕਰਨੀਆਂ ਵਾ, ਆਖਣਾ ਵਾ ਜੇ ਉਹ ਆਏ ਸੀ ਤੇ ਮਾਮੀ ਨੇ ਘਰੋਂ ਕੱਢ ਦਿੱਤੇ ਆ, ਤੇ ਜੇ ਮੈਂ ਇਹਦਾ ਵਿਆਹ ਕਰ ਦੂੰਗੀ ਤੇ ਨਾਲੇ ਮੈਨੂੰ ਵੀ ਲੋਕ ਮਾੜਾ ਨਾ ਕਹਿਣਗੇ। ਮੈਂ ਇਦਾਂ ਹੀ ਕਰਦੀ ਆ। ਤੇ ਪਰ ਇਹ ਆ ਵੀ ਵਿਆਹ ਤੇ ਮੈਂ ਖਰਚਾ ਨਹੀਂ ਜ਼ਿਆਦਾ ਕਰਨ ਦੇਣਾ, ਚੁੰਨੀ ਚੜਾਵਾ ਕਰਕੇ ਨਾ ਤੇ ਇਹਦਾ ਕਰ ਦੇਣਾ ਵਾ। ਤੇ ਨਾਲੇ ਬਾਹਰ ਵਾਲੇ ਦੇ ਆਉਣ ਤੋਂ ਨਾ ਪਹਿਲਾਂ ਪਹਿਲਾਂ ਹੀ ਕਰਨਾ ਵਾ। ਜੇ ਉਹ ਆ ਗਿਆ ਨਾ, ਉਹਨੇ ਤੇ ਕਹਿਣਾ ਆਹ ਕਰਦੀ ਏ, ਉਹ ਕਰਦੀ ਏ, ਉਹਨੇ ਤੇ ਮੇਰੀ ਮੰਨਣੀ ਨਹੀਂ ਗੀ। ਇਦਾਂ ਕਰਦੀ ਆ, ਮਾਤਾ ਨਾਲ ਸਲਾਹ ਕਰਦੀ ਆ, ਸਲਾਹ ਕਰਕੇ ਨਾ ਤੇ ਉਹਦੇ ਮਗਰੋਂ ਮਗਰੋਂ ਹੀ ਇਹ ਕੰਮ ਕਰਦੀ ਆ। ਚੱਲ ਮਾਰਦੀ ਆ ਆਵਾਜ਼ ਭਲਾ ਮੰਮੀ ਨੂੰ। ਮੰਮੀ, ਮੰਮੀ, ਮੇਰੀ ਗੱਲ ਸੁਣਿਓ ਹਾਂ।
ਆ ਗਈ।
ਹਾਂ, ਕੀ ਗੱਲ ਹੈ?
ਮੰਮੀ, ਮੈਂ ਨਾ ਇਹ ਸੋਚਿਆ ਵਾ ਵੀ ਜਿਹੜੇ ਹੁਣ ਪੈਸੇ ਨਿਕਲਣੇ ਸੀ ਨਾ, ਉਹ ਤੇ ਗਏ ਆ ਨਿਕਲ।
ਅੱਛਾ।
ਉਹ ਤੇ ਵਾਪਸ ਆਉਣੇ ਨਹੀਂ ਆ। ਇਦਾਂ ਕਰੀਏ ਵੀ ਹੁਣ ਆਪਣੇ ਘਰ ਕਪੱਤ ਨਾ ਪਾਈਏ ਤੇ ਤੁਸੀਂ ਬਾਹਰ ਵਾਲੇ ਨਾਲ ਵੀ ਨਾ ਗੱਲ ਕਰਿਓ।
ਅੱਛਾ।
ਤੇ ਚੱਲ ਇਦਾਂ ਕਰਦੇ ਆ ਵੀ ਕੋਈ ਮੁੰਡਾ ਵੇਖ ਕੇ ਨਾ ਤੇ ਰੁਪਿੰਦਰ ਦਾ ਵਿਆਹ ਕਰ ਦਈਏ।
ਉਹ ਤੇ ਧੀਏ ਮੈਂ ਤਾਂ ਅੱਗੇ ਸੋਚਣ ਡਈ ਹਾਂ ਇਹੋ ਗੱਲ ਵੀ ਕੋਈ ਚੰਗਾ ਮੁੰਡਾ ਵੇਖ ਕੇ ਤੇ ਚਲੋ ਕੁੜੀ ਨੂੰ ਵਿਆਹ ਦਈਏ, ਆਪਣੇ ਘਰ ਜਾਵੇ।
ਜੇ ਹੁਣ ਮੰਮੀ ਇਦਾਂ ਉੱਥੇ ਚਲ ਗਏ ਨਾ ਤੇ ਲੋਕਾਂ ਨੇ ਵੀ ਆਖਣਾ ਵਾ ਇਹਨਾਂ ਨੇ ਜਾਣ ਕੇ ਘਰੋਂ ਕੱਢੇ ਆ। ਤੇ ਇਹਦੇ ਨਾਲੋਂ ਚੰਗਾ ਵਾ ਵੀ ਕੋਈ ਰਿਸ਼ਤਾ ਵੇਖੋ ਤੇ ਇਹਦਾ ਵਿਆਹ ਕਰ ਦਿੰਨੇ ਆ ਤੇ ਕਰਨ ਨੂੰ ਵੀ ਕੱਲ ਨੂੰ ਆਪਣੇ ਕੰਮ ਕੁੰਮ ਤੇ ਲੱਗ ਜੂਗਾ ਚੱਲ।
ਆਹੋ, ਉਹ ਤੇ ਚਲੋ ਮੁੰਡਾ ਕੰਮ ਤੇ ਲੱਗ ਜੂ, ਕੋਈ ਗੱਲ ਨਹੀਂ, ਆਪਣੇ ਕੰਮ ਤੇ ਗਿਆ ਤੇ ਸ਼ਾਮਾਂ ਨੂੰ ਘਰ ਆ ਗਿਆ, ਘਰ ਦਾ ਵੀ ਆਣ ਕੇ ਮਾੜਾ ਮੋਟਾ ਕਰ ਲਿਆ ਕਰੂਗਾ। ਤੇ ਇਹ ਕੁੜੀ ਦੀ ਬਹੁਤੀ ਗੱਲ ਵਾ, ਚਲੋ ਇਹਦਾ ਕੋਈ ਮੁੰਡਾ ਵੇਖ ਕੇ ਤੇ ਕਰ ਦਿੰਨੇ ਆ ਤੇ ਆਪਣੇ ਘਰ ਜਾਏਗੀ, ਸਾਰਿਆਂ ਨੂੰ ਰਮਾਨਦਾਰੀ।
ਚਲੋ ਕੋਈ ਨਹੀਂ, ਵੇਖ ਲਓ ਜੇ ਕੋਈ ਰਿਸ਼ਤਾ ਲੱਭਦਾ ਵਾ ਤੇ, ਤੇ ਜੇ ਨਹੀਂ ਤੇ ਕੋਈ ਨਹੀਂ, ਮੈਂ ਵੀ ਕਹਿੰਦੀ ਆ ਕਿਸੇ ਨੂੰ ਤੇ ਇਹਦਾ ਕਰ ਦਿੰਨੇ ਆ ਫਿਰ।
ਆਹੋ, ਨਹੀਂ ਤੂੰ ਵੀ ਪਤਾ ਕਰ ਕਿਤੋਂ ਨਾ ਕਿਤੋਂ, ਮੈਂ ਇਕੱਲੀ ਨੇ ਥੋੜਾ ਕਰਨਾ ਵਾ।
ਨਹੀਂ, ਮੈਂ ਵੇਖਦੀ ਆ, ਕਰਦੀ ਆ ਗੱਲ ਮੈਂ ਵੀ ਕਿਸੇ ਰਿਸ਼ਤੇਦਾਰ ਨਾਲ।
ਤੇ ਉਹਦੇ ਨਾਲ, ਮੁੰਡੇ ਨਾਲ ਵੀ ਸਲਾਹ ਕਰ ਲਾ।
ਕੋਈ ਨਹੀਂ, ਮੈਂ ਕਰ ਲੈਨੀ ਉਹਨਾਂ ਨਾਲ ਗੱਲ।
ਤੂੰ ਹੀ ਕਰ ਲਾ ਫਿਰ, ਮੈਂ ਨਹੀਂ ਕਰਦੀ ਉਹਨੂੰ ਕੋਈ ਗੱਲ।
ਕੋਈ ਨਹੀਂ, ਮੈਂ ਕਰ ਲੈਨੀ ਆਪੇ।
ਉਹਨੂੰ ਕਰਕੇ ਫੋਨ ਤੇ ਉਹਨੂੰ ਪੁੱਛ ਲਾ, ਉਹਦੇ ਨਾਲ ਸਲਾਹ ਕਰ ਲਾ ਵੀ ਅਸੀਂ ਇਦਾਂ ਵੀ ਲੱਗੇ ਆ ਮੁੰਡਾ ਵੇਖਣ ਤੇ ਕੁੜੀ ਦਾ ਸਾਡਾ ਇਰਾਦਾ ਵਿਆਹ ਕਰ ਦਈਏ।
ਨਹੀਂ, ਮੈਂ ਕਰ ਲੈਨੀ ਉਹਨਾਂ ਨਾਲ ਗੱਲ ਕਰਕੇ ਨਾ, ਤੇ ਕੋਈ ਨਹੀਂ ਕਰ ਲੈਨੇ।
ਹਾਂ,
ਤੇ ਚੱਲ ਉਹਨੂੰ ਕਹੋ ਹੁਣ ਜਿਹੜੇ ਨਿਕਲ ਗਏ ਨਿਕਲ ਗਏ, ਤੇ ਹੁਣ ਐਵੇਂ ਟੈਨਸ਼ਨ ਨਾ ਲਵੇ ਤੇ ਕੋਈ ਗੱਲ ਨਹੀਂ, ਹੁਣ ਕਰ ਦਿੰਨੇ ਆ ਫਿਰ।
ਚਲੋ ਕੋਈ ਗੱਲ ਨਹੀਂ, ਟੈਨਸ਼ਨ ਤੇ ਫਿਰ ਹੋ ਹੀ ਜਾਂਦੀ ਹੈ ਮਾੜੀ ਮੋਟੀ ਜਦੋਂ ਕਿਸੇ ਦਾ ਨਾਂ ਲੱਗੇ ਧੀਏ।
ਚੱਲ ਕੋਈ ਨਹੀਂ, ਕਰ ਲਓ ਹੁਣ ਫਿਰ।
ਹਾਂ, ਕੋਈ ਨਹੀਂ, ਸਮਝਾ ਦਿੰਨੀ ਆ ਉਹਨੂੰ ਵਿਚਾਰੀ ਨੂੰ, ਹੁਣ ਕੀ ਆਖਣਾ ਵਾ। ਮੰਨ ਹੀ ਜਾਣਾ ਉਹਨੂੰ ਵਿਚਾਰੀ ਨੇ, ਹੁਣ ਕੀ ਆਖਣਾ ਵਾ। ਉਹਨੂੰ ਕਹਿ ਦਿੰਨੀ ਆ ਵੀ ਪੁੱਤ ਕੋਈ ਗੱਲ ਨਹੀਂ, ਛੱਡ ਖਹਿੜਾ ਇਸ ਗੱਲ ਦਾ, ਅਸੀਂ ਤੇਰਾ ਸੋਚਨੇ ਆ ਕੁਛ।
ਚਾਹ ਤੇ ਬਣ ਗਈ ਆ, ਪਾ ਹੀ ਲਵਾਂ ਮੈਂ, ਘੁੱਟ ਘੁੱਟ ਪੀ ਲਈਏ।
ਰਮਨ।
ਹਾਂਜੀ।
ਲਵਲੀ ਕਿੱਥੇ ਆ?
ਲਵਲੀ ਨੇ ਕਿੱਥੇ ਜਾਣਾ ਸੀਗਾ, ਉਹ ਬਾਹਰ ਪਤਾ ਨਹੀਂ ਕੌਣ ਮੁੰਡਾ ਆਇਆ ਸੀ, ਉਹ ਚੜਾ ਕੇ ਨਾਲ ਲੈ ਗਿਆ ਵਾ ਉਹਨੂੰ।
ਉਹ ਮੇਰੀ ਗੱਲ ਸੁਣ, ਮੈਂ ਤੈਨੂੰ ਕਿਹਾ ਸੀ ਨਾ ਵੀ ਉਹਦਾ ਫਾਹ ਵੱਢ ਦੇ ਤੇ ਬਾਹਰੋਂ ਫਿਰਨੋਂ ਤੁਰਨੋਂ ਤੇ ਹਟੂਗਾ, ਘਰ ਤੇ ਬਹੂਗਾ ਰਮਾਨ ਨਾਲ।
ਦੱਸ ਹੁਣ ਵਿਆਹ ਜਿਹੜੇ ਹੌਸਲੇ ਨਾਲ ਹੁੰਦੇ ਆ, ਯਕਦਮ ਕਿੱਦਾਂ ਕਰ ਦੇਣਾ? ਹੁਣ ਦੱਸ ਪਈ ਆ, ਕੋਈ ਗੱਲ ਨਹੀਂ, ਦਿਨ ਵਾਰ ਰੱਖਦੇ ਆ, ਕੁੜੀ ਵੇਖਦੇ ਆ ਤੇ ਵਿਆਹ ਕਰ ਲੈਂਦੇ ਆ।
ਉਹ ਮੈਂ ਤੈਨੂੰ ਇਹੋ ਗੱਲ ਕਹਿਣਾ ਵੀ ਚੁੰਨੀ ਚੜਾ ਕਰਕੇ ਤੇ ਪਰੇ ਹੀ ਮਾਰੀਏ।
ਉਹ ਕੋਈ ਗੱਲ ਨਹੀਂ, ਚੁੰਨੀ ਚੜਾਈ ਕਰ ਲਾਂਗੇ, ਆਪਣੇ ਘਰ ਪ੍ਰੋਗਰਾਮ ਕਰ ਲਾਂਗੇ, ਪਰ ਗੱਲ ਇਹ ਆ ਵੀ ਵੇਖ ਚਾਖ ਕੇ ਹੀ ਕਰਨਾ ਵਾ, ਏਦਾਂ ਕਿੱਦਾਂ ਕਰ ਲਾਂਗੇ ਹੁਣ?
ਤੈਨੂੰ ਵੀ ਇਸ ਗੱਲ ਦਾ ਪਤਾ ਵੀ ਜ਼ਮਾਨਾ ਕਿੱਦਾਂ ਦਾ ਚੱਲਣ ਡਿਆ, ਲੋਕੀ ਘਰੋਂ ਆਵਾਜ਼ ਮਾਰ ਕੇ ਲੈ ਜਾਂਦੇ ਆ ਯਾਰ ਦੋਸਤ।
ਉਹ ਤੇ ਮੈਨੂੰ ਵੀ ਪਤਾ ਵਾ, ਮੈਂ ਬਥੇਰਾ ਸਮਝਾਉਂਦੀ ਆ। ਤੁਹਾਡਾ ਕੀ ਇਰਾਦਾ ਵਾ ਵੀ ਮੈਂ ਇਹਨੂੰ ਕਹਿੰਦੀ ਕੁਝ ਨੀ ਗੀ?
ਤੂੰ ਉਹਨੂੰ ਕਹਿੰਦੀ ਵੀ ਬਹਿ ਰਮਾਨ ਨਾਲ, ਅਸੀਂ ਨਹੀਂ ਜਾਣਾ, ਦਬਕਾ ਤੇ ਮਾਰਦੀ ਤੂੰ ਉਹਨੂੰ।
ਸਾਰੀਆਂ ਗੱਲਾਂ ਮੇਰੇ ਸਿਰ ਤੇ ਸੁੱਟਿਆ ਕਰੋ, ਤੁਸੀਂ ਨਾ ਕਿਹਾ ਕਰੋ ਕੁਝ, ਚੰਗਾ?
ਜੇ ਮੈਂ ਕਹਿਣਾ ਵਾਂ ਤੇ ਤੁਸੀਂ ਕਹਿੰਦੇ ਮੁੰਡਾ ਜਵਾਨ ਵਾ, ਜੇ ਕੁਛ ਕਿਹਾ ਤਾਂ ਘਰੋਂ ਨਿਕਲ ਜੂਗਾ ਤੇ ਫੇਰ ਕੀ ਕਰਨਾ? ਤੂੰ ਤਾਂ ਮੈਨੂੰ ਕਹਿਣ ਹੀ ਨਹੀਂ ਦਿੰਦੀ ਉਹਨੂੰ।
ਚੱਲ ਮਾੜਾ ਮੋਟਾ ਕਹੀਦਾ ਹੁੰਦਾ ਵਾ, ਇਹ ਥੋੜਾ ਵੀ ਨਿਆਣੇ ਦੇ ਗਲ ਈ ਪੈ ਜਾਈਦਾ ਹੁੰਦਾ ਵਾ, ਹੌਸਲੇ ਨਾਲ ਗੱਲ ਕਰੀਦੀ ਹੁੰਦੀ ਆ।
ਹੌਸਲੇ ਨਾਲ ਗੱਲ ਕਰੀਦੀ ਹੁੰਦੀ ਆ, ਕਹਿਣਾ ਨਹੀਂ ਨਿਆਣੇ ਨੂੰ ਤੇ।
ਦੱਸ ਜੇ ਚਲ ਗਿਆ ਤਾਂ ਹੁਣ ਉਹਨੂੰ ਮੈਂ ਕੀ ਕਵਾਂ? ਆਪ ਤੁਸੀਂ ਡੱਕਣਾ ਨਹੀਂਗਾ, ਮੈਨੂੰ ਕਹੀ ਜਾਣਾ ਉਹਨੂੰ ਹਟਾਇਆ ਕਰ, ਉਹਨੂੰ ਨਾ ਜਾਣ ਦਿਆ ਕਰ। ਮੈਂ ਤਾਂ ਬਥੇਰਾ ਕਹਿੰਦੀ ਆ, ਨਿਆਣੇ ਮੰਨਦੇ ਆ ਹੁਣ? ਚਾਹ ਦਾ ਘੁੱਟ ਪੀਣਾ ਸੀ ਤੇ ਉਹੀ ਦਿਵਾਲੇ ਹੋ ਜਾਣਾ ਹੁੰਦਾ ਇਹਨਾਂ ਨੇ।